ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਰੇ ਸਾਡੇ ਪ੍ਰੈਸ ਦੇ, ਮੀਡੀਆ ਦੇ ਜਿੰਨੇ ਸਾਡੇ ਭਾਈਚਾਰਾ, ਤੁਸੀਂ ਸਾਰੇ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਸਰ, ਕੀ ਆਪਾਂ ਮੁੱਦੇ ਹੁਣ ਲੈ ਕੇ ਅੱਗੇ ਚੱਲਾਂਗੇ, ਕਿੱਦਾਂ ਆਪਾਂ ਵਿਕਾਸ ਕਾਰਜ ਨੂੰ ਕਿੱਦਾਂ ਦੇਖਦੇ ਹਾਂ?
ਦੇਖੋ, ਸਾਡਾ ਪਹਿਲੇ ਦਿਨ ਤੋਂ ਇੱਕ ਬੜਾ ਕਲੀਅਰ ਏਜੰਡਾ ਹੈ, ਸਿੰਗਲ ਪੁਆਇੰਟ ਏਜੰਡਾ ਵੀ ਅਸੀਂ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ, ਸ਼ਹਿਰ ਦੇ ਵਿੱਚ ਜਿਹੜੀ ਸਰਬਪੱਖੀ ਕੰਮ ਕਰਨੇ ਆ, ਜਿਹੜੀਆਂ ਕੋਈ ਵੀ ਇਹੋ ਜਿਹੀਆਂ ਚੀਜ਼ਾਂ ਜੋ ਸ਼ਹਿਰ ਦੇ ਡਿਵੈਲਪਮੈਂਟ 'ਚ ਅੜਚਨ ਪਾਉਣਗੀਆਂ, ਉਹਨਾਂ ਦੇ ਨਾਲ ਜਿੱਥੋਂ ਤੱਕਰ ਸਾਡੀ ਲੜਾਈ ਆ ਉਹ ਅਸੀਂ ਲੜਾਈ ਲੜਾਂਗੇ ਅਤੇ ਸਰਕਾਰ ਵੱਲੋਂ ਜੋ ਵੀ ਕਿਸੇ ਤਰ੍ਹਾਂ ਦੀ ਮਦਦ ਹੋਏਗੀ ਉਹ ਨਾਲ ਹੋ ਕੇ ਸ਼ਹਿਰ ਦੇ ਜਿੰਨੇ ਵੀ ਵੱਡੇ ਮਸਲੇ ਆ, ਜਿਹਦੇ ਵਿੱਚ ਜਿਵੇਂ ਪਾਣੀ ਦਾ ਬਹੁਤ ਵੱਡਾ ਮਸਲਾ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼ਹਿਰ ਮੰਗ ਕਰ ਰਿਹਾ ਹੈ, ਉਹ ਸਾਡਾ ਏਜੰਡਾ ਜਿਹੜਾ ਹੈਗਾ ਸਾਰਿਆਂ ਤੋਂ ਪਹਿਲਾਂ ਉਹ ਏਜੰਡਾ ਹੈ, ਸੀਵਰੇਜ ਦਾ ਏਜੰਡਾ ਹੈ, ਸ਼ਹਿਰ ਦੇ ਵਿੱਚ ਜਿਹੜਾ ਗਾਰਬੇਜ ਦਾ ਇੱਕ ਬਹੁਤ ਵੱਡਾ ਮਸਲਾ ਉਹ ਏਜੰਡਾ। ਸੋ ਅਸੀਂ ਵਾਰੀ-ਵਾਰੀ ਹਰ ਇੱਕ ਚੀਜ਼ ਨੂੰ ਤਕੜੇ ਹੱਥੀਂ ਹੱਥ ਪਾਵਾਂਗੇ ਅਤੇ ਜਿਹੜੇ ਇਹ ਮਸਲੇ ਸ਼ਹਿਰ ਦੇ ਇਹਨਾਂ ਨੂੰ ਹੱਲ ਕਰਾਂਗੇ।
ਅੱਜ ਸਰ ਜਿਹੜੀ ਚੋਣ ਹੋਣੀ ਹੈ, ਇਕੱਲੀ ਪ੍ਰਧਾਨ ਦੀ ਹੈ ਕਿ ਅੱਗੇ ਵਾਈਸ ਪ੍ਰਧਾਨ ਸਿੰਘ ਨੇ ਵੀ?
ਅੱਜ ਦੀ ਜਿਹੜੀ ਚੋਣ ਹੈਗੀ ਹੈ ਉਹ ਪ੍ਰਧਾਨ ਦੀ ਹੈ। ਸਾਰਿਆਂ ਦੀ ਜੋ ਸਹਿਮਤੀ ਸੀਗੀ ਵੀ ਪ੍ਰਧਾਨ ਦੀ ਚੋਣ ਹੈ ਅਤੇ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਸੀਨੀਅਰ ਵਾਈਸ ਅਤੇ ਵਾਈਸ ਦੀ ਮੀਟ ਜਿਹੜੀ ਚੋਣ ਆ ਉਦੋਂ ਕੀਤੀ ਹੋਊ।
ਕੱਲ੍ਹ ਹਲ
ਇੱਕ ਜਿਹੜੀ ਹੈਗੀ ਹੈ ਜੀ, ਵੀ ਕੱਲ ਹਲਕਾ ਵਿਧਾਇਕ ਨੇ ਦੋਸ਼ ਲਾਏ ਨੇ ਕਿ ਆਪਦੇ ਪਰਿਵਾਰ ਵਿੱਚ ਹੀ ਤੁਹਾਡੀ ਪ੍ਰਧਾਨਗੀ ਦਿੱਤੀ ਜਾ ਰਹੀ ਹੈ, ਕੌਂਸਲਰਾਂ ਤੋਂ ਕੋਈ ਉਹਨਾਂ ਦੀ ਪੁੱਛ ਗਿੱਛ ਨਹੀਂ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੱਲ੍ਹ ਜਿਹੜੇ ਹਲਕਾ ਵਿਧਾਇਕ ਨੇ ਕਿ ਦੋਸ਼ ਲਾਇਆ ਸਰ, ਉਹਨਾਂ ਨੇ ਇਹ ਦੋਸ਼ ਲਾਇਆ ਕਿ ਇਹ ਪਹਿਲਾ ਚਾਂਸ ਹੋਊਗਾ ਕਿ ਵਾਈਸ ਪ੍ਰਧਾਨ ਦੀ ਚੋਣ ਨਹੀਂ ਹੋ ਰਹੀ।
ਦੇਖੋ, ਇਹ ਸਾਰੇ ਜਿੰਨੇ ਜਿੰਨੇ ਸਾਡੇ ਕਾਉਂਸਲਰ ਸਾਹਿਬਾਨ ਨੇ, ਉਹਨਾਂ ਦੀ ਜੋ ਆਵਾਜ਼ ਸੀ, ਜੋ ਸਹਿਮਤੀ ਸੀ, ਉਸ ਹਿਸਾਬ ਦੇ ਨਾਲ ਅਸੀਂ ਅੱਗੇ ਵਧੇ ਹਾਂ ਅਤੇ ਸਾਰਿਆਂ ਨੇ ਇਹ ਮੰਗ ਕੀਤੀ ਸੀ ਵੀ ਜਿਹੜੀ ਪਹਿਲੀ ਉਹਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਵੇ ਅਤੇ ਉਹਦੇ ਤੋਂ ਬਾਅਦ ਸਹਿਮਤੀ ਦੇ ਨਾਲ ਅਗਲੀ ਜਿਹੜੀ ਮੀ।
ਪੂਰੇ ਪੰਜਾਬ ਦੇ ਇਤਿਹਾਸ 'ਚ ਮੈਂ ਕਹਾਂਗਾ ਕਿ ਬਲੈਕ ਡੇ ਆ। ਤੁਸੀਂ ਦੇਖੋ ਵੀ ਚੋਣਾਂ ਹੁੰਦੀਆਂ, ਉਸ ਤੋਂ ਬਾਅਦ ਇਲੈਕਸ਼ਨ ਹੁੰਦੀ ਆ ਫॉर the post of, ਯਾਨੀ ਐਕਟ ਦੇ ਅੰਦਰ ਕਲੀਅਰ ਕੱਟ ਲਿਖਿਆ ਹੋਇਆ ਵੀ ਜਿਸ ਦਿਨ ਚੋਣ ਹੋਣੀ ਆ ਪ੍ਰਧਾਨ ਦੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਦੀ ਇਕੱਠੀ ਇੱਕੋ ਦਿਨ ਚੋਣ ਹੋਣੀ ਆ, ਵਿਦਇਨ ਚੌਦਾਂ ਡੇਜ਼ ਹੋਣੀ ਆ, ਐਕਟ ਆ, ਕਾਨੂੰਨ ਆ। ਤੁਸੀਂ ਦੇਖੋ ਵੀ ਪਹਿਲਾਂ ਤਾਂ ਐਸਡੀਐਮ ਨੇ, ਕਿਉਂਕਿ ਉਹ ਸਾਡੇ ਇੱਥੇ ਹਲਕਾ ਇੰਚਾਰਜ ਦੇ ਗੈਰ ਕਾਨੂੰਨੀ ਧੰਦਿਆਂ 'ਚ ਇਨਵੋਲਵ ਆ, ਚਾਹੇ ਉਹ ਰੇਤੇ ਦੇ ਆ, ਚਾਹੇ ਉਹ ਕਰਪਸ਼ਨ ਦੇ, ਸਾਰੇ ਆ, ਉਹਦੇ ਕਹਿਣ 'ਤੇ ਇਹਨੇ ਇਲੈਕਸ਼ਨਾਂ 'ਚ ਤਕਰੀਬਨ ਤੁਸੀਂ ਦੇਖੋ ਵੀ ਉੱਨੀ ਹਜ਼ਾਰ ਵੋਟ ਕੱਟਤੀ ਸੀਗੀ, ਸੱਤ ਅੱਠ ਹਜ਼ਾਰ ਸਪਲੀਮੈਂਟਰੀ ਬਣਾਈ, ਕਿਤੇ ਦੇ ਬੂਥ ਕਿਤੇ ਬਣਾ ਦੇ ਕਿਤੇ, ਉਸ ਟਾਈਮ ਡਟ ਕੇ ਨਜਾਇਜ਼ ਉਲਟ ਕਰਿਆ ਹੋ ਗਿਆ। ਅੱਜ ਚੋਣ ਸੀਗੀ, ਪਹਿਲੀ ਵਾਰੀ ਆ ਜੀਰਕਪੁਰ ਦੇ ਇਤਿਹਾਸ 'ਚ ਵੀ, ਪੰਜਾਬ ਦੇ ਵੀ ਇਕੱਲੀ ਪ੍ਰਧਾਨ ਦੀ ਚੋਣ ਕਰਵਾ ਰਹੇ ਆ, ਵਾਈਸ ਪ੍ਰਧਾਨ ਜਾਂ ਸੀਨੀਅਰ ਵਾਈਸ ਪ੍ਰਧਾਨ ਦੀ ਕੋਈ ਚੋਣ ਨਹੀਂ ਕਰਵਾ ਰਹੇ। ਮੈਂ ਐਸਡੀਐਮ ਸਾਹਿਬ ਨੂੰ ਰਿਟਨ ਰਿਕੁਐਸਟ ਕਰੀ ਵੀ ਤੁਸੀਂ ਦੁਬਾਰਾ ਏਜੰਡਾ ਜਾਰੀ ਕਰੋ, ਤਿੰਨੇ ਚੋਣਾਂ ਜਿਹੜੀ ਇਕੱਠੀਆਂ ਕਰਾਓ, ਕਿਉਂਕਿ ਕਾਨੂੰਨ ਹੀ ਇਹ ਕਹਿੰਦਾ ਸੀ, ਕਾਨੂੰਨ ਦੇ ਹਿਸਾਬ ਨਾਲ। ਕਹਿੰਦੇ ਨਹੀਂ ਜੀ, ਮੈਂ ਕਾਨੂੰਨ ਦੀ ਨਹੀਂ, ਮੈਂ ਤਾਂ ਸਿਰਫ ਆਪਣੇ ਬੌਸ ਦੀ ਪਰਵਾਹ ਕਰਨੀ ਹੈਗੀ ਵੀ ਉਹਨਾਂ ਦਾ ਹੁਕਮ ਆ, ਇਸ ਕਰਕੇ ਮੈਂ ਇੱਕ ਚੋਣ ਕਰਨੀ। ਮਤਲਬ ਐਸਡੀਐਮ ਡੇਰਾ ਬਸੀ ਨੇ ਸਿੱਧਾ ਤੇ ਸਿੱਧਾ ਡੈਮੋਕ੍ਰੇਸੀ ਦਾ ਕਤਲ ਕਰਿਆ ਹੈਗਾ। ਅਸੀਂ ਉਸ ਕਰਕੇ ਵਾਕਆਊਟ ਕਰਕੇ ਆਏ।